ਲਓ ਵੀ, ਰਾਤ ਦਾ ਸਮਾਂ ਤੇ ਪ੍ਰਸ਼ਾਦਾ ਛਕਿਆ ਜਾ ਰਿਹਾ। ਦੇਖੋ, 80-80 ਸਾਲ ਦੇ ਬਜ਼ੁਰਗ ਲੰਗਰ ਪ੍ਰਸ਼ਾਦਾ ਛਕੀ ਜਾਂਦੇ ਆ। ਆਹ ਦੇਖੋ, ਹੱਥ ਦੇ ਵਿੱਚ ਥਾਲ, ਪੰਗਤ ਵੀ ਬਣੀ ਹੋਈ ਹੈ। ਠੀਕ ਹੈ ਜੀ। ਦੇਖੋ, ਕਿਸਾਨ ਵੀਰ ਦੋ ਤਿੰਨ ਪੰਗਤਾਂ ਬਣਾ ਕੇ ਉਹ ਦੂਰ ਤੱਕ ਬੈਠੇ ਹੋਏ ਆ। ਆਹ ਦੇਖੋ, ਲੰਗਰ ਚੱਲੀ ਜਾਂਦਾ ਜੀ ਸੁਬਾਹ ਤੋਂ ਲੈ ਕੇ ਬਿਲਕੁਲ ਰਾਤ ਹੋ ਗਈ, ਲੰਗਰ ਐਂ ਹੀ ਜਿਉਂ ਦੀ ਤਿਉਂ ਚੱਲੀ ਜਾਂਦਾ। ਦੇਖੋ, ਬਜ਼ੁਰਗ ਪ੍ਰਸ਼ਾਦਾ ਛਕੀ ਜਾਂਦੇ। ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਆਪਣੇ ਕਿਸਾਨ ਭਰਾ ਇੱਥੇ ਇਕੱਠੇ ਹੋਏ ਆ। ਠੀਕ ਹੈ ਜੀ। ਦਾਣਾ ਮੰਡੀ ਪੂਰੀ ਫੁੱਲ ਆ। ਆਹ ਵਿੱਚ ਰਸਤਾ ਛੱਡਿਆ ਹੋਇਆ। ਠੀਕ ਹੈ ਜੀ। ਤੇ ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ। ਸੋ ਫੁੱਲ ਪੂਰੇ ਪ੍ਰਬੰਧ ਆ। ਦੇਖੋ, ਸ਼ੈੱਡ ਸ਼ੁੱਡ ਪਾਉਣ ਨੂੰ ਨਾਲ ਹੀ ਰੱਖਿਆ ਹੋਇਆ ਇਹਨਾਂ ਨੇ ਟਰਾਲੀਆਂ ਦੇ ਨਾਲ। ਇੱਧਰ ਆਪਣਾ ਸੈਟਅਪ ਆ ਗਿਆ। ਠੀਕ ਹੈ ਜੀ, ਵੀਡੀਓ ਨੂੰ ਖਿੱਚ ਕੇ ਸ਼ੇਅਰ ਕਰ ਦਿਓ। ਧੰਨਵਾਦ।